Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਦੋ ਨਿਸ਼ਾਨੀਆਂ। ਦੋ ਨਿਸ਼ਾਨੀਆਂ ਅਜਿਹੀਆਂ ਦੱਸੀਆਂ ਗਈਆਂ ਨੇ ਕਿ ਕੇਂਦਰ ਸਰਕਾਰ ਟੁੱਟ ਰਹੀ ਹੈ 2027 ਔਰ 28 ਦੇ ਵਿੱਚ। ਮੋਦੀ ਤੇ ਅਮਿਤ ਸ਼ਾਹ ਵੱਖ-ਵੱਖ ਹੋਣਗੇ, ਖਾਲਸਾ ਰਾਜ ਦੀ ਇੱਕਦਮ ਐਂਟਰੀ ਹੋ ਜਾਵੇਗੀ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ ਤੇ ਥੋੜ੍ਹਾ ਜਿਹਾ ਆਪਾਂ ਕੁਝ ਚੀਜ਼ਾਂ ਨੂੰ ਜਿਹੜਾ ਹੈ ਸਮਝਣ ਦੀ ਕੋਸ਼ਿਸ਼ ਕਰਾਂਗੇ। ਔਰ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਲਗਾਤਾਰ ਆਪਾਂ ਵੇਖ ਰਹੇ ਹਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸੋ ਸਾਧ ਸੰਗਤ, ਸਰਕਾਰਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਵਿਸ਼ੇ ਦੇ ਵਿੱਚ ਉਲਝੀਆਂ ਹੋਈਆਂ ਨੇ। ਔਰ ਇੱਕ ਗੱਲ ਹੋਰ, ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ, ਜੇ 2027 ਔਰ 28 ਦੀ ਗੱਲ ਹੁੰਦੀ ਹੈ ਤਾਂ ਮੋਦੀ ਸਰਕਾਰ ਜਿਹੜੀ ਹੈ ਉਹ ਦੁਬਾਰਾ ਤੋਂ ਸੱਤਾ ਦੇ ਵਿੱਚ ਆਉਣ ਦੀ ਤਿਆਰੀ ਸ਼ੁਰੂ ਕਰ ਦੇਵੇਗੀ। ਮੋਦੀ ਸਰਕਾਰ ਦੁਬਾਰਾ ਤੋਂ ਸੱਤਾ ਦੇ ਵਿੱਚ ਆਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਹਾਲਾਂਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਪਹਿਲਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ। ਹਰ ਇੱਕ ਸੂਬੇ ਦੇ ਵਿੱਚ ਭਾਜਪਾ ਆਪਣੇ ਪੈਰ ਪਸਾਰਨ ਦੇ ਲਈ ਤਕੜੇ ਯਤਨ ਕਰਨੇ ਸ਼ੁਰੂ ਕਰ ਚੁੱਕੀ ਹੈ। ਤਕੜੇ ਯਤਨ ਕੀਤੇ ਜਾ ਰਹੇ ਨੇ, ਤੁਹਾਨੂੰ ਮਿੱਠੇ ਲਾਲਚ ਦਿੱਤੇ ਜਾ ਰਹੇ ਨੇ। ਆ ਤੁਸੀਂ ਵੇਖਿਆ ਹੋਣਾ, ਰੇਲ ਯਾਤਰਾ ਸ਼ੁਰੂ ਕਰ ਦਿੱਤੀ ਨਵੀਂ, ਹਜ਼ੂਰ ਸਾਹਿਬ ਤੋਂ ਅੰਮ੍ਰਿਤਸਰ ਪੰਜ ਤਖਤ ਸਪੈਸ਼ਲ ਰੇਲ ਯਾਤਰਾ ਸ਼ੁਰੂ ਕੀਤੀ ਗਈ ਪਿਛਲੇ ਦਿਨੀਂ। ਇੱਕ ਲੋਲੀਪੌਪ ਦਿੱਤਾ ਗਿਆ ਸਿੱਖਾਂ ਨੂੰ, ਜਿਹਦੇ ਵਿੱਚ ਸਭ ਤੋਂ ਵੱਡੀ ਐਂਟਰੀ ਸੀ ਵੀ ਸਿੱਖ ਭਰਮ ਜਾਣ, ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਫਿਰਾਕ ਦੇ ਵਿੱਚ ਹੈ ਬੀਜੇਪੀ। ਔਰ ਦੂਜੀ ਗੱਲ ਸਾਧ ਸੰਗਤ, ਸਭ ਤੋਂ ਵੱਡੀ ਗੱਲ, ਬੰਦੀ ਸਿੱਖਾਂ ਦਾ ਮਸਲਾ ਉਛਾਲਿਆ ਜਾ ਰਿਹਾ ਹੈ। ਕੰਗਣਾ ਰਣੌਤ ਦੇ ਉੱਤੇ ਟਿੱਪਣੀ ਕਰ ਦਿੱਤੀ ਗਈ ਕਿ ਭਿੰਡਰਾਂ ਵਾਲੇ ਸੰਤਾਂ ਤੇ ਟਿੱਪਣੀ ਨਾ ਕੀਤੀ ਜਾਵੇ, ਕੰਗਣਾ ਰਣੌਤ ਨੂੰ ਸਖਤ ਤਾੜਨਾ ਕੀਤੀ ਹੈ। ਇਹ ਕਿਤੇ ਨਾ ਕਿਤੇ ਆਉਣ ਵਾਲੀ ਸਰਕਾਰ ਜਿਹੜੀ ਹੈ ਉਹ ਬੀਜੇਪੀ ਦੀ ਬਣਾਉਣ ਨੂੰ ਲੈ ਕੇ ਰਣਨੀਤੀਆਂ ਸ਼ੁਰੂ ਹੋ ਗਈਆਂ ਨੇ। ਸਾਡੇ ਕਈ ਲੋਕ ਕਹਿੰਦੇ ਨੇ, ਨਹੀਂ ਜੀ ਐ ਨਹੀਂ ਹੁੰਦਾ ਜੀ, ਇਹ ਨਹੀਂ ਹੁੰਦਾ। ਛੋਟੀਆਂ ਛੋਟੀਆਂ ਤਿਆਰੀਆਂ ਹੀ ਵੱਡੇ ਵੱਡੇ ਕਾਰਜ ਕਰਦੀਆਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਤਿਆਰੀਆਂ ਵੱਡੇ ਵੱਡੇ ਕਾਰਜ ਕਰਦੀਆਂ ਨੇ। ਇਹ ਗੱਲ ਕਦੇ ਨਾ ਭੁੱਲਿਓ। ਇਹ ਤਾਂ ਇੱਕ ਛੋਟੇ ਜਿਹੇ ਜਸਟ ਤਿਆਰੀਆਂ ਨੇ, ਛੋਟੀਆਂ ਜਿਹੀਆਂ ਇੱਕ ਗੱਲਾਂ ਬਾਤਾਂ ਨੇ ਜੋ ਆਪਾਂ ਵੇਖ ਰਹੇ ਹਾਂ। ਛੋਟੀਆਂ ਛੋਟੀਆਂ ਗੱਲਾਂ ਨੇ, ਇਹੀ ਗੱਲਾਂ ਨੇ ਫਿਰ ਵੱਡਾ ਬਣ ਜਾਣਾ। ਤੇ ਇਹ ਸਰਕਾਰ ਤੇ ਬਣਾਉਣ ਦੀਆਂ ਤਿਆਰੀਆਂ ਦੇ ਵਿੱਚ ਹੈ। ਸੂਬੇ ਜਿੰਨਾ ਹਲਕਿਆਂ ਦੇ ਵਿੱਚ ਹਾਰ ਹੋਈ ਹੈ, ਭਾਜਪਾ ਦੀ ਹਾਰ ਹੋਈ ਹੈ ਨਾ, ਇਹ ਕਹਿੰਦੇ ਸੀ 400 ਪਾਰ ਤੇ, ਪਰ ਕੁਝ ਹਲਕਿਆਂ ਦੇ ਵਿੱਚ ਇਹਨਾਂ ਦੀ ਸਿੱਧਮ ਸਿੱਧੀ ਹਾਰ ਹੋਈ ਹੈ।
ਕਿਉਂਕਿ ਜੇਕਰ ਹਰ ਇੱਕ ਸੂਬੇ ਦੇ ਵਿੱਚ ਵਿਧਾਨ ਸਭਾ, ਹਰ ਇੱਕ ਹਲਕਾ ਜੇਕਰ ਕਵਰ ਕਰਨਗੇ, 2027 ਦੇ ਵਿੱਚ ਇਹਨਾਂ ਦੀ ਹਰ ਇੱਕ ਸੂਬੇ ਦੇ ਵਿੱਚ ਸਰਕਾਰ ਬਣੇਗੀ, ਤਾਂ 2029 ਦੇ ਵਿੱਚ ਇਹ ਆਪਣੀ ਸਰਕਾਰ ਬਚਾਉਣ ਦੇ ਵਿੱਚ ਕਾਮਯਾਬ ਹੋਣਗੇ। ਹੁਣ ਤਾਂ ਤੁਸੀਂ ਵੇਖਦੇ ਹੋ ਵੀ ਵਿਸਾਖੀਆਂ ਦੇ ਉੱਤੇ ਸਰਕਾਰ ਹੈ, ਰਲੀ ਰਲੀ ਭਗਤ ਸਰਕਾਰ ਜਿਹੜੀ ਹੈ ਚੱਲ ਰਹੀ ਹੈ, ਪਰ ਆਖਰ ਦੇ ਵਿੱਚ ਨਿਰੋਲ ਸਰਕਾਰ ਬਣਾਉਣ ਦੀ ਫਿਰਾਕ ਦੇ ਵਿੱਚ ਨੇ। 2029 ਦੇ ਵਿੱਚ ਜਿਹੜੀ ਹੈ ਇਹ ਲੋਕ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰ ਚੁੱਕੇ ਨੇ ਵੀ ਅਸੀਂ 2029 ਦੇ ਵਿੱਚ ਦੁਬਾਰਾ ਆਪਣੀ ਸਰਕਾਰ ਬਣਾਵਾਂਗੇ 2029 ਦੇ ਵਿੱਚ, ਕਿਉਂਕਿ ਲੋਕ ਸਭਾ ਦੀਆਂ ਚੋਣਾਂ 29 ਦੇ ਵਿੱਚ ਹੋਣੀਆਂ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਇਹ ਕਿਤੇ ਨਾ ਕਿਤੇ ਇੱਕ ਨਾਟਕ ਵੀ ਖੇਲਿਆ ਜਾਏਗਾ, ਮੋਦੀ ਤੇ ਅਮਿਤ ਸ਼ਾਹ ਵੱਖੋ ਵੱਖਰੇ ਹੋਣਗੇ। ਸਭ ਤੋਂ ਵੱਡੀ ਗੱਲ, ਬੰਦੀ ਸਿੱਖਾਂ ਦੇ ਨਾਮ ਤੇ ਸਿਆਸਤ ਕੀਤੀ ਜਾਵੇਗੀ। 2019 ਦੇ ਵਿੱਚ ਸਾਨੂੰ ਇੱਕ ਬੜਾ ਵੱਡਾ ਝੂਠ ਬੋਲਿਆ ਗਿਆ ਕਿ ਬੰਦੀ ਸਿੱਖਾਂ ਨੂੰ ਰਿਹਾ ਕਰ ਦਿੱਤਾ ਜਾਏਗਾ। 5 ਸਾਲ ਬੀਤ ਗਏ, ਬੰਦੀ ਸਿੱਖਾਂ ਨੂੰ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ। ਉਹਨਾਂ ਨੂੰ ਤੇ ਕੀ ਰਿਹਾ ਕਰਨਾ ਸੀ, ਸਾਡੇ ਨੌਜਵਾਨ ਚੱਕ ਕੇ ਹੋਰ ਇਹਨਾਂ ਨੇ ਬੰਦੀ ਬਣਾ ਦਿੱਤੇ। ਸਾਧ ਸੰਗਤ, ਇਹ ਕਦੇ ਨਾ ਭੁੱਲਿਆ ਕਰੋ ਵੀ ਸਰਕਾਰਾਂ ਹਮੇਸ਼ਾ ਸਮੇਂ ਦੇ ਨਾਲ ਚੱਲਦੀਆਂ ਨੇ ਤੇ ਸਮੇਂ ਦੇ ਮੁਤਾਬਕ ਸਾਨੂੰ ਵਰਤਿਆ ਜਾਂਦਾ ਹੈ, ਸਾਡੇ ਮਾਈਂਡ ਨੂੰ ਵਰਤਿਆ ਜਾਂਦਾ ਹੈ। ਸਾਨੂੰ ਫ੍ਰੀ ਦੀਆਂ ਕਣਕਾਂ ਦੇ ਕੇ ਲਾਈਨਾਂ ਦੇ ਵਿੱਚ ਲਾ ਦਿੱਤਾ, ਸਾਨੂੰ ਉਹ ਗੱਲ ਭੁਲਾ ਦਿੱਤੀ ਵੀ ਕਦੇ ਅਸੀਂ ਕਾਬਲ ਕੰਧਾਰ ਤੱਕ ਰਾਜ ਕੀਤਾ, ਕਦੇ ਪੂਰਾ ਪੰਜਾਬ, ਪੂਰੀ ਦਿੱਲੀ ਸਾਡੀ ਆਪਣੀ ਸੀ। ਤੇ ਪਰ ਪਿਆਰਿਓ, ਅਸੀਂ ਉਹ ਕੌਮ ਆ ਜੋ ਦਿੱਲੀ ਜਿੱਤਣ ਵਾਲੀ ਆ, ਜਿਨ੍ਹਾਂ ਨੇ 18 ਤੋਂ 19 ਵਾਰ ਦਿੱਲੀ ਨੂੰ ਜਿੱਤਿਆ, ਪਰ ਅੱਜ ਸਾਨੂੰ 2-2 ਰੁਪਏ ਕਣਕ ਲੈਣ ਬਾਰੇ ਇਹਨਾਂ ਨੇ ਲਾਈਨਾਂ ਦੇ ਵਿੱਚ ਖੜਾ ਕਰ ਦਿੱਤਾ। ਸਾਡੀਆਂ ਮਜਬੂਰੀਆਂ ਨੂੰ ਆਪਣੀ ਤਾਕਤ ਬਣਾ ਲਿਆ ਇਹਨਾਂ ਲੋਕਾਂ ਨੇ। ਹਲੇ ਵੀ ਨਾ ਭੁੱਲੋ ਵੀ ਇਹ ਬਹੁਤ ਵੱਡਾ ਇੱਕ ਇਨਫਰਾਸਟ੍ਰਕਚਰ ਹੈ ਜੋ ਸਰਕਾਰ ਨੇ ਤਿਆਰ ਕੀਤਾ ਹੋਇਆ ਆਉਣ ਵਾਲੇ ਸਮੇਂ ਦੇ ਲਈ। ਸਾਡੇ ਨੌਜਵਾਨਾਂ ਨੂੰ ਬਾਹਰ ਭੇਜਣਾ, ਬਾਹਰਲੀਆਂ ਸਰਕਾਰਾਂ ਦੇ ਨਾਲ ਸੈਟਿੰਗਾਂ ਕਰਨੀਆਂ, ਸਾਡੇ ਨੌਜਵਾਨਾਂ ਦਾ ਇੱਥੇ ਰੋਜ਼ਗਾਰ ਨਾ ਮਿਲਣਾ, ਉਹਨਾਂ ਨੂੰ ਨੌਕਰੀਆਂ ਨਾ ਦੇਣਾ, ਇੱਕ ਬਹੁਤ ਵੱਡੀ ਪਲੈਨਿੰਗ ਆ ਵੀ ਇਹ ਲੋਕ ਬਾਹਰ ਚਲੇ ਜਾਣ, ਇੱਥੇ ਬਾਹਰਲੇ ਦੂਜੇ ਸਟੇਟਾਂ ਦੇ ਲੋਕਾਂ ਦਾ ਲਿਆ ਕੇ ਕਬਜ਼ਾ ਕਰਾਉਣਾ, ਇਹ ਸਭ ਤੋਂ ਵੱਡੀ ਪਲੈਨਿੰਗ ਹੈ। ਔਰ ਨਾਲ ਇੱਕ ਬੇਨਤੀ ਕਰਦੇ ਹਾਂ ਕਿ ਅਸੀਂ ਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ, ਨੌਕਰੀ ਨਹੀਂ ਕਰ ਸਕਦੇ, ਪਰ ਇੱਥੇ ਬਾਹਰਲੇ ਸੂਬਿਆਂ ਦੇ ਲੋਕ, ਐਮਪੀ, ਬਿਹਾਰ, ਯੂਪੀ ਦੇ ਲੋਕ ਜਿਹੜੇ ਨੇ ਜ਼ਮੀਨਾਂ ਖਰੀਦ ਰਹੇ ਨੇ, ਨੌਕਰੀਆਂ ਕਰ ਰਹੇ ਨੇ। ਜਿਹੜੇ ਵੱਡੇ ਵੱਡੇ ਅਹੁਦੇ ਨੇ ਉਹਨਾਂ ਤੋਂ ਪੰਜਾਬੀਆਂ ਨੂੰ ਵਾਂਝਾ ਕੀਤਾ ਗਿਆ ਤੇ ਉਹਨਾਂ ਤੇ ਲਿਆ ਕੇ ਉਹ ਦੂਜੇ ਸਟੇਟ ਦੇ ਲੋਕਾਂ ਨੂੰ ਜਿਹੜਾ ਹੈ ਕਾਬਜ਼ ਕਰ ਦਿੱਤਾ ਗਿਆ। ਤੇ ਇੱਕ ਬਹੁਤ ਵੱਡੀ ਪਲੈਨਿੰਗ ਆ ਕਿ ਪੰਜਾਬ ਦੇ ਵਿੱਚੋਂ ਤੁਹਾਨੂੰ ਬਾਹਰ ਕਰ ਦਿੱਤਾ ਜਾਏਗਾ। ਸਾਡੇ ਜਿਹੜੇ ਪੰਜਾਬੀ ਨੇ ਉਹ ਬਾਹਰ ਨੂੰ ਮੂੰਹ ਚੱਕਿਆ ਨਾ, ਬਾਹਰ ਨੂੰ ਚੱਲੇ ਨੇ। ਸਾਧ ਸੰਗਤ, ਇਹ ਨਾ ਭੁੱਲਿਓ ਵੀ ਆਉਣ ਵਾਲੇ 10, 12 ਸਾਲ ਜਿਹੜੇ ਨੇ ਉਹ ਸਮਾਂ ਦੂਰ ਨਹੀਂ ਜਦੋਂ ਲੋਕਾਂ ਦਾ ਇੱਥੇ ਬਾਹਰਲੇ ਸੂਬਿਆਂ ਦੇ ਕਬਜ਼ੇ ਹੋ ਜਾਣੇ ਨੇ ਤੇ ਅਸੀਂ ਆਪਣੇ ਘਰ ਵੀ ਨਹੀਂ ਵੜ ਸਕਾਂਗੇ, ਸਾਨੂੰ ਇਹਨਾਂ ਲੋਕਾਂ ਨੇ ਵੜਨ ਨਹੀਂ ਦੇਣਾ। ਜਿਹੜੇ ਹਿਸਾਬ ਨਾਲ ਅੱਜ ਟੈਕਸੀਆਂ ਭਰ ਭਰ ਜਾ ਰਹੀਆਂ ਨੇ ਦਿੱਲੀ ਏਅਰਪੋਰਟ ਨੂੰ ਤੇ ਆਪਣੇ ਪਰਿਵਾਰ ਬਹੁਤੇ ਸ਼ਿਫਟ ਹੋ ਗਏ ਜਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ। ਤੇ ਸਾਧ ਸੰਗਤ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਘਰ ਖਾਲੀ ਹੋ ਜਾਣਗੇ ਤੇ ਆ ਕੇ ਉਹਨਾਂ ਲੋਕਾਂ ਨੇ ਕਬਜ਼ੇ ਕਰ ਲੈਣੇ। ਜਦੋਂ ਅਸੀਂ ਆ ਕੇ ਆਪਣੇ ਘਰਾਂ ਦੇ ਵਿੱਚ ਵੜਾਂਗੇ, ਬਹੁਤ ਘੱਟ ਲੋਕ ਇੱਥੇ ਰਹਿ ਜਾਣਗੇ। ਉਹਨਾਂ ਨੇ ਉਹਨਾਂ ਨੂੰ ਦਬਾ ਲੈਣਾ ਤੇ ਸਾਡੇ ਲੋਕਾਂ ਨੂੰ ਜਿਹੜਾ ਬੰਧਕ ਬਣਾ ਲੈਣਾ, ਸਾਡੇ ਨਾਲ ਅੰਗਰੇਜ਼ਾਂ ਤੋਂ ਵੀ ਭੈੜਾ ਸਲੂਕ ਇਹ ਲੋਕ ਕਰਨਗੇ। ਇਹ ਤੁਸੀਂ ਨਾ ਭੁੱਲਿਓ। ਔਰ ਸਰਕਾਰਾਂ ਨੇ ਆਪਣੀਆਂ ਕੁਰਸੀਆਂ ਨੂੰ ਬਚਾ ਲੈਣਾ, ਪਰ ਸਾਧ ਸੰਗਤ, ਅਸੀਂ ਆਪਣੀਆਂ ਜਾਇਦਾਦਾਂ, ਆਪਣੇ ਘਰ ਮਕਾਨ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਰਹਾਂਗੇ। ਇਹ ਜ਼ਰੂਰ ਯਾਦ ਰੱਖਿਓ ਵੀ ਸਾਡੇ ਨਾਲ ਅਜਿਹਾ ਸਲੂਕ ਕਰਨ ਦੀ ਫਿਰਾਕ ਦੇ ਵਿੱਚ ਹੈ। ਅਜਿਹਾ ਸਲੂਕ ਜਿਹੜਾ ਉਹ ਸਾਡੇ ਨਾਲ ਕੀਤਾ ਜਾਵੇਗਾ, ਅਜਿਹਾ ਸਲੂਕ ਸਾਡੇ ਨਾਲ ਹੋਣਾ। ਪਿਆਰਿਓ, ਇਹ ਕਦੀ ਨਾ ਭੁੱਲਿਓ ਵੀ ਅਜਿਹਾ ਸਲੂਕ ਸਾਡੇ ਨਾਲ ਕੀਤਾ ਜਾਵੇਗਾ, ਅਜਿਹਾ ਸਲੂਕ ਸਾਡੇ ਨਾਲ ਹੋਣਾ। ਤੇ ਇਹ ਸਭ ਤੋਂ ਵੱਡੀ ਗੱਲ ਹੈ ਵੀ ਇਹ ਸਾਰੀ ਜਿਹੜੀ ਤਿਆਰੀ ਹੈ ਇਹ ਸਰਕਾਰ ਕਰ ਚੁੱਕੀ ਹੈ। ਇਹ ਸਾਰੀ ਜਿਹੜੀ ਤਿਆਰੀ ਹੈ ਉਹ ਸਰਕਾਰ ਨੇ ਕੀਤੀ ਹੋਈ ਹੈ ਤੇ ਬਹੁਤ ਵੱਡੀ ਗੱਲ ਹੈ ਕਿ ਅਸੀਂ ਲੋਕ ਹਲੇ ਵੀ ਸੁੱਤੇ ਪਏ ਹੋਏ ਹਾਂ। ਇੱਕ ਵੱਡਾ ਪੈਂਤਰਾ ਖੇਲਿਆ ਜਾਏਗਾ। ਮੋਦੀ ਤੇ ਅਮਿਤ ਸ਼ਾਹ ਦੋਵੇਂ ਵੱਖੋ ਵੱਖਰੇ ਹੋ ਕੇ ਸਾਡੇ ਨਾਲ ਖੇਲ ਖੇਲਣਗੇ ਤੇ ਸਾਡੇ ਸਿੱਖਾਂ ਨੂੰ ਝਾਂਸੇ ਦੇ ਵਿੱਚ ਲੈਣਗੇ, ਪੰਜਾਬੀਆਂ ਨੂੰ ਝਾਂਸੇ ਦੇ ਵਿੱਚ ਲੈਣਗੇ। ਤੇ ਸਭ ਤੋਂ ਵੱਡੀ ਗੱਲ, ਸਾਡੇ ਇਮੋਸ਼ਨਲ ਨਾਲ ਖੇਡ ਕੇ ਇਹ ਲੋਕ ਆਪਣੀਆਂ ਕੁਰਸੀਆਂ ਬਚਾਉਣ ਦੀ ਫਿਰਾਕ ਦੇ ਵਿੱਚ ਨੇ ਤੇ ਬੜੀ ਵੱਡੀ ਜਿਹੜੀ ਇੱਕ ਪਲੈਨਿੰਗ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬੀਆਂ ਨੂੰ ਫਸਾਇਆ ਜਾਏਗਾ ਤੇ ਆਪਣੀਆਂ ਕੁਰਸੀਆਂ ਇਹ ਬਚਾਉਣਗੇ ਤੇ ਆਪਣੀ ਸਰਕਾਰ ਦੁਬਾਰਾ ਬਣਾਉਣ ਦੀ ਫਿਰਾਕ ਦੇ ਵਿੱਚ ਲੋਕ ਲੱਗੇ ਹੋਏ ਨੇ। ਸਾਧ ਸੰਗਤ, ਇਹ ਸਭ ਤੋਂ ਵੱਡੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।